मुझे जानते हो एसपी? हाँ, जानता हूं। तुम उस रंजीत सिंह को जानते हो जो तुम्हारी नजरों में छोटी जात का है, उस इंसान को नहीं जो तुम्हारी ही तरह किसी मां की कोख से जन्मा है। ਯਾਦ ਹੈ ਦੋਸਤੋ ਇਹ ਡਾਇਲੌਗਸ? ਇਹ ਡਾਇਲੌਗਸ ਨੇ ਗੁਲਾਮੀ ਫਿਲਮ ਦੇ, 1985 ਵਿੱਚ ਆਈ ਗੁਲਾਮੀ। ਅੱਜ ਇਸ ਫਿਲਮ ਬਾਰੇ ਔਰ ਫਿਲਮ ਸਟਾਰ ਧਰਮਿੰਦਰ ਇਸ ਦੁਨੀਆ ਤੋਂ ਹਮੇਸ਼ਾ ਲਈ ਸਰੀਰਕ ਤੌਰ ਤੇ ਰੁਖਸਤ ਕਰ ਗਏ, ਪੂਰੀ ਜਾਣਕਾਰੀ ਦੇਵਾਂਗਾ। ਤੁਹਾਡੇ ਨਾਲ ਮੁਖਾਤਬ ਹੈ POSU-NAMA ਚੈਨਲ, ਇੱਕ ਸ਼ਬਦ ਵੀ ਮਿਸ ਨਹੀਂ ਕਰਨਾ। ਦੋਸਤੋ, ਹੀ ਮੈਨ ਧਰਮਿੰਦਰ, ਪੰਜਾਬ ਦਾ ਪੁੱਤਰ, ਅੱਜ ਇਸ ਦੁਨੀਆ ਤੇ ਨਹੀਂ ਰਿਹਾ। ਇਸ ਤੋਂ ਪਹਿਲਾਂ ਉਹਨਾਂ ਦੀਆਂ ਬਹੁਤ ਸਾਰੀਆਂ ਖਬਰਾਂ ਅਜਿਹੀਆਂ ਆਈਆਂ ਕਿ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ, ਜਦ ਕਿ ਅਜਿਹਾ ਕੁਝ ਨਹੀਂ ਸੀ। ਉਹਨਾਂ ਨੂੰ ਸੰਨੀ ਦਿਓਲ ਨੇ ਫਟਕਾਰ ਵੀ ਪਾਈ ਹੈ ਔਰ ਉਸ ਤੋਂ ਬਾਅਦ ਕੱਲ ਜਦੋਂ ਇਹ ਖਬਰ ਆਈ ਤਾਂ POSU-NAMA ਚੈਨਲ ਨੇ ਵੀ ਪਹਿਲਾਂ ਤਾਂ ਯਕੀਨ ਨਹੀਂ ਕੀਤਾ ਕਿ ਇਹ ਖਬਰ ਪਹਿਲਾਂ ਵਾਂਗ ਹੀ ਝੂਠੀ ਹੈ। ਔਰ ਕੱਲ ਜਦੋਂ ਬਕਾਇਦਾ ਤੌਰ ਤੇ ਕੁਝ ਇੱਕ ਅਜਿਹੇ ਜ਼ਿੰਮੇਵਾਰ ਚੈਨਲ ਦੇਖੇ ਜਿਨ੍ਹਾਂ ਤੋਂ ਪਤਾ ਲੱਗਾ ਕਿ ਧਰਮਿੰਦਰ ਸੱਚਮੁੱਚ ਇਸ ਦੁਨੀਆ ਤੋਂ ਜਾ ਚੁੱਕੇ ਨੇ। ਦੋਸਤੋ, ਧਰਮਿੰਦਰ ਦੀ ਪੈਦਾਇਸ਼ ਪੰਜਾਬ ਦੇ ਪਿੰਡ ਨਸਰਾਲੀ ਤੋਂ ਹੈ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ। ਨਸਰਾਲੀ ਪਿੰਡ ਦੇ ਵਿੱਚ ਮੈਂ ਪਿਛਲੇ ਕੁਝ ਦਿਨਾਂ ਵਿੱਚ ਕੁਝ ਨਾ ਕੁਝ ਦੇਖ ਰਿਹਾ ਸੀ ਕਿ ਨਸਰਾਲੀ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੀ ਟਰਾਂਸਫਰ ਹੋਈ ਸੀ ਔਰ ਟਰਾਂਸਫਰ ਹੋਣ ਤੋਂ ਬਾਅਦ ਇਹਨਾਂ ਦਾ ਇੱਥੇ ਜਨਮ ਹੋਇਆ। 2 ਸਾਲ ਤੱਕ ਇੱਥੇ ਰਹੇ ਨੇ, 2 ਸਾਲ ਤੱਕ ਇੱਥੇ ਰਹੇ ਨੇ ਔਰ ਉਸ ਤੋਂ ਬਾਅਦ ਅਲੱਗ-ਅਲੱਗ ਏਰੀਏ ਦੇ ਵਿੱਚ ਗਏ। ਸਾਹਨੇਵਾਲ ਦੇ ਨਾਲ ਧਰਮਿੰਦਰ ਦਾ ਬਹੁਤ ਪਿਆਰ ਹੈ। ਬਚਪਨ ਤੋਂ ਬਾਅਦ ਉੱਥੇ ਹੀ ਪੜ੍ਹੇ ਨੇ, ਉੱਥੇ ਹੀ ਗਲੀਆਂ ਦੇ ਵਿੱਚ ਖੇਡੇ ਨੇ, ਉੱਥੇ ਹੀ ਮਠਿਆਈ ਖਾਂਦੇ ਰਹੇ ਨੇ, ਉੱਥੇ ਹੀ ਮਤਲਬ ਇੱਕ ਦੂਜੇ ਦੇ ਨਾਲ ਯਾਰੀਆਂ ਦੋਸਤੀਆਂ ਵੀ ਪੁਗਾਉਂਦੇ ਰਹੇ ਨੇ। ਔਰ ਉਹ ਸਕੂਲ ਜਿਹੜਾ ਸਾਹਨੇਵਾਲ ਦਾ ਸਕੂਲ ਹੈ, ਉਹ ਖੁਦ ਮੈਂ ਵੀ ਵੇਖਿਆ ਹੋਇਆ ਹੈ ਔਰ ਧਰਮਿੰਦਰ ਦਾ ਪਹਿਲਾ ਘਰ ਮੈਂ ਵੀ ਵੇਖਿਆ ਹੋਇਆ ਹੈ, ਕਿਉਂਕਿ ਮੇਰੇ ਸਿਸਟਰ ਜਿਹੜੇ ਨੇ ਉਹ ਸਾਹਨੇਵਾਲ ਦੇ ਵਿੱਚ ਮੈਰਿਜ ਨੇ। ਉਹਨਾਂ ਦੀ ਉੱਥੇ ਮੈਰਿਜ ਹੋਈ ਹੈ, ਜਿਸ ਕਰਕੇ ਮੈਨੂੰ ਕਈ ਵਾਰ ਉਸ ਘਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਦੋਸਤੋ, ਅੱਜ ਤੁਹਾਨੂੰ ਦੱਸਾਂਗਾ ਕਿ 1985 ਦੇ ਵਿੱਚ ਫਿਲਮ ਆਈ ਸੀ ਗੁਲਾਮੀ, ਔਰ ਉਸ ਗੁਲਾਮੀ ਦੇ ਵਿੱਚ, ਫਿਲਮ ਦੇ ਵਿੱਚ ਧਰਮਿੰਦਰ ਨੇ ਬਹੁਤ ਵਧੀਆ ਇੱਕ ਕਰੈਕਟਰ ਕੀਤਾ ਸੀ ਔਰ ਜਿਸ ਦੇ ਨਾਲ ਸਿਰਫ ਇਸ ਕਰਕੇ ਵਿਤਕਰਾ ਹੁੰਦਾ ਸੀ ਕਿ ਉਹ ਛੋਟੀ ਜਾਤ ਦੇ ਵਿੱਚੋਂ ਉਹਦਾ ਜਨਮ ਹੋਇਆ ਹੈ। ਧਰਮਿੰਦਰ ਨੇ 300 ਤੋਂ ਵੱਧ ਫਿਲਮਾਂ ਵਿੱਚ ਆਪਣੀ ਭੂਮਿਕਾ ਨਿਭਾਈ ਹੈ ਔਰ ਉਹਨਾਂ ਕੋਲ ਇੱਕ ਫਿਲਮ ਸਿੱਧੇ ਤੌਰ ਤੇ, ਉਹਨਾਂ ਦੇ ਵਿੱਚੋਂ ਇੱਕ ਫਿਲਮ ਸਿੱਧੇ ਤੌਰ ਤੇ ਜਾਤੀਵਾਦ ਤੇ ਆਧਾਰਿਤ ਫਿਲਮ ਸੀ, ਜਿਸ ਦਾ ਨਾਮ ਸੀ ਗੁਲਾਮੀ। ਉਸਨੇ ਰਣਜੀਤ ਸਿੰਘ ਦੀ ਭੂਮਿਕਾ ਨਿਭਾਈ, ਜੋ ਕਿ ਇੱਕ ਦਲਿਤ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ। ਜੇਕਰ ਤੁਸੀਂ ਇਹ ਫਿਲਮ ਵੇਖੀ ਹੋਵੇ ਤਾਂ ਉਹਦੇ ਵਿੱਚ ਜਿਸ ਤਰ੍ਹਾਂ ਡਾਕਟਰ BR Ambedkar ਸਾਹਿਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਸਕੂਲ ਦੇ ਵਿੱਚ ਬਾਬਾ ਸਾਹਿਬ ਨੂੰ ਇਕੱਲੇ ਪਿੱਛੇ ਬਿਠਾਇਆ ਜਾਂਦਾ ਸੀ, ਉਸੇ ਤਰ੍ਹਾਂ ਹੀ ਧਰਮਿੰਦਰ ਨੂੰ ਵੀ ਸਕੂਲ ਦੇ ਵਿੱਚ ਜਾਤੀ ਵਿਤਕਰੇ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਔਰ ਉਸ ਦੇ ਨਾਲ ਵੀ ਉੱਥੇ ਜਾਤੀ ਵਿਤਕਰਾ ਹੁੰਦਾ ਸੀ। ਠਾਕੁਰਾਂ ਦੇ ਬੱਚੇ ਦੇ ਨਾਲ ਉਸ ਨੂੰ ਬਹਿਣ ਨਹੀਂ ਸੀ ਦਿੱਤਾ ਜਾਂਦਾ, ਤਾਂ ਕਿ ਜੇ ਠਾਕੁਰ ਪਰਿਵਾਰਾਂ ਨੂੰ ਪਤਾ ਲੱਗ ਜਾਵੇ ਕਿ ਇਹ ਧਰਮਿੰਦਰ ਜਿਹੜਾ ਨੀਚ ਜਾਤ ਦਾ ਪਾਤਰ ਕਰ ਰਿਹਾ ਹੈ, ਤਾਂ ਸਾਡਾ ਸਕੂਲ ਬੰਦ ਹੋ ਜਾਏਗਾ, ਮੇਰੀ ਸੈਲਰੀ ਬੰਦ ਹੋ ਜਾਏਗੀ। ਸਕੂਲ ਦੇ ਵਿੱਚ ਰਣਜੀਤ ਸਿੰਘ ਦੀ ਜਾਤ ਤੇ ਲੋਕਾਂ ਦੇ ਨਾਲ ਸਭ ਤੋਂ ਮਤਲਬ ਜਿਹੜੀ ਭੂਮਿਕਾ ਅਹਿਮ ਸੀ, ਉਹ ਧਰਮਿੰਦਰ ਨੇ ਨਿਭਾਈ ਹੈ। ਬਰਾਬਰੀ ਕਰਨ ਤੇ ਉਸ ਦੀ ਮਾਂ ਦੇ ਸਿਰ ਤੇ ਚੱਪਲਾਂ ਰੱਖਣ ਲਈ ਵੀ ਮਜਬੂਰ ਕੀਤਾ ਗਿਆ ਸੀ। ਇਹ ਉਸ ਵੇਲੇ ਦੀ ਜਾਤੀਵਾਦੀ ਜਿਹੜੀ ਸੋਚ ਸੀ, ਉਹ ਸੀ। ਸੋ ਖੂਹ ਤੋਂ ਪਾਣੀ ਨਾ ਭਰਨ ਦਿੱਤਾ ਜਾਣਾ, ਪਾਣੀ ਲਈ ਰਣਜੀਤ ਸਿੰਘ ਨੇ ਚੀਨ ਜਾਂ ਪਾਕਿਸਤਾਨ ਵਿਰੁੱਧ ਨਹੀਂ, ਸਗੋਂ ਕਿ ਆਪਣੇ ਹੀ ਪਿੰਡ ਦੇ ਜਾਤੀਵਾਦੀਆਂ ਦੇ ਵਿਰੁੱਧ ਲੜਨਾ ਪਿਆ ਔਰ ਗਰੀਬ ਜਾਤੀਵਾਦ ਅਤੇ ਗੁਲਾਮੀ ਭਾਰਤ ਸਮਾਜ ਦੇ ਅੱਜ ਵੀ ਉਹ ਅੱਲੇ ਜ਼ਖਮ ਨੇ। ਗੁਲਾਮੀ ਫਿਲਮ ਨੂੰ ਬਹੁਤ ਵਾਰ ਦੇਖਣ ਦਾ ਮੌਕਾ ਮਿਲਿਆ ਔਰ ਉਸ ਦੇ ਵਿੱਚ ਸੱਚਮੁੱਚ ਇਹ ਤਰਾਸਦੀ ਦਿਖਾਈ ਗਈ ਕਿ ਅਜੇ ਵੀ ਕਿਸੇ ਨੂੰ ਘੋੜੀ ਤੇ ਨਾ ਚੜ੍ਹਨ ਦੇਣਾ ਮੈਰਿਜ ਦੇ ਮੌਕੇ ਤੇ, ਕਿਸੇ ਨੂੰ ਪਿਆਸਾ ਮਰਦਾ ਮਰ ਜਾਵੇ ਲੇਕਿਨ ਉਸ ਨੂੰ ਪਾਣੀ ਦਾ ਇੱਕ ਵੀ ਘੁੱਟ ਨਹੀਂ ਦੇਣਾ, ਇਹ ਇਹਨਾਂ ਲੋਕਾਂ ਦੀ ਸੋਚ ਹੁੰਦੀ ਸੀ। ਮਤਲਬ ਇਹ ਚਾਹੁੰਦੇ ਨਹੀਂ ਸੀ ਕਿ ਆਮ ਲੋਕ ਇਹਨਾਂ ਦੀ ਬਰਾਬਰੀ ਕਰਨ, ਪਰ ਅੱਜ ਅਫਸੋਸ ਦੀ ਗੱਲ ਹੈ ਕਿ ਇਹ ਲੋਕ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜਾਤੀਵਾਦ ਦਾ ਸ਼ਿਕਾਰ ਲੋਕ ਪੜ੍ਹ ਲਿਖ ਕੇ ਅੱਜ ਉੱਚ ਪੋਸਟਾਂ ਦੇ ਉੱਪਰ ਵਿਰਾਜਮਾਨ ਨੇ। ਇਹ ਲੋਕ ਅੱਜ ਦੇਖ ਲਓ ਕਿਹਨਾਂ ਹਾਲਾਤਾਂ ਚੋਂ ਨਿਕਲ ਰਹੇ ਨੇ। ਸੋ ਧਰਮਿੰਦਰ ਦਾ ਇਸ ਸੰਸਾਰ ਤੋਂ ਜਾਣਾ ਇੱਕ ਬਹੁਤ ਵੱਡਾ, ਜਿੱਥੇ ਫਿਲਮ ਜਗਤ ਨੂੰ ਘਾਟਾ ਹੈ, ਉੱਥੇ ਪੰਜਾਬ ਨੂੰ ਵੀ ਬਹੁਤ ਘਾਟਾ ਹੈ। ਕੱਲ੍ਹ ਜਦੋਂ ਇਹ ਪਤਾ ਲੱਗਾ ਕਿ ਧਰਮਿੰਦਰ ਜੀ ਨਹੀਂ ਰਹੇ, ਤਾਂ ਦੋਸਤੋ, ਪੰਜਾਬ ਦੇ ਹਰ ਚਿਹਰੇ ਨੂੰ ਮੈਂ ਉਦਾਸ ਵੇਖਿਆ, ਹਰ ਚਿਹਰੇ ਨੂੰ ਉਦਾਸ ਦੇਖਿਆ। ਉਹਨਾਂ ਦੇ ਪੁੱਤਰ ਸੰਨੀ ਦਿਓਲ, ਬੌਬੀ ਦਿਓਲ ਔਰ ਉਹਨਾਂ ਦੀ ਪਹਿਲੀ ਪਤਨੀ ਤੇ ਦੂਸਰੀ ਪਤਨੀ ਉਹਨਾਂ ਦੀ ਹੇਮਾ ਮਾਲਿਨੀ, ਔਰ ਜਿਹੜੀ ਕਿ ਬਾ ਕਮਾਲ ਅਦਾਕਾਰਾ ਹੈ, ਔਰ ਪ੍ਰਕਾਸ਼ ਕੌਰ ਉਹਨਾਂ ਦੀ ਪਤਨੀ। ਸੋ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਕਿ ਸੰਨੀ ਦਿਓਲ ਨੇ ਆਪਣੇ ਪਿਤਾ ਜੀ ਨੂੰ ਜਦੋਂ ਅਗਨੀ ਦਿੱਤੀ ਤਾਂ ਦੋਸਤੋ ਸਾਰੇ ਜਾ ਚੁੱਕੇ ਸੀ, ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਲੋਕ ਵੀ ਪਹੁੰਚੇ ਸੀ, ਔਰ ਸੰਨੀ ਦਿਓਲ ਕਈ ਘੰਟਿਆਂ ਤੱਕ ਆਪਣੇ ਪਿਤਾ ਦੀ ਚਿਥਾ ਤੇ ਇਕੱਲਾ ਬੈਠਾ ਰੋਂਦਾ ਰਿਹਾ, ਪਤਾ ਨਹੀਂ ਕੀ ਕੀ ਸੋਚ ਰਿਹਾ ਹੋਏਗਾ। ਸੋ ਇਹ ਸੰਨੀ ਦਿਓਲ ਹੀ ਜਾਣਦੇ ਨੇ, ਕਿਉਂਕਿ ਸੰਨੀ ਦਿਓਲ ਦਾ ਜਨਮ ਵੀ ਪੰਜਾਬ ਦੇ ਸਾਹਨੇਵਾਲ ਉਸੇ ਘਰ ਦੇ ਵਿੱਚ, ਉਸੇ ਪਿੰਡ ਦੇ ਵਿੱਚ ਹੋਇਆ ਹੈ ਜਿਹੜਾ ਘਰ ਮੈਂ ਵੇਖਿਆ ਹੋਇਆ, ਜਿੱਥੇ ਸੰਨੀ ਦਿਓਲ ਦਾ ਜਨਮ ਹੋਇਆ ਹੈ। ਕਈ ਵਾਰ ਧਰਮਿੰਦਰ ਨੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਹੈ। ਸੋ ਦੋਸਤੋ, ਅੱਜ ਧਰਮਿੰਦਰ ਸਾਹਿਬ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਦੀਆਂ ਬਣਾਈਆਂ ਹੋਈਆਂ ਫਿਲਮਾਂ ਔਰ ਉਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਹੈ ਉਹ ਹਮੇਸ਼ਾ ਯਾਦ ਰਹਿਣਗੇ। ਉਹਨਾਂ ਨੂੰ ਕਿਸੇ ਨਾ ਕਿਸੇ ਪਰਦੇ ਤੇ ਵੇਖਦੇ ਰਹਾਂਗੇ। ਔਰ ਬੜਾ ਮਤਲਬ ਦੁੱਖ ਹੋਇਆ ਜਦੋਂ ਪਤਾ ਲੱਗਾ ਕਿ ਧਰਮਿੰਦਰ ਜੀ ਇਸ ਦੁਨੀਆ ਤੇ ਨਹੀਂ ਰਹੇ। ਸੋ ਉਹਨਾਂ ਦੇ ਪੋਤੇ ਨੇ, ਕਰਨ ਦਿਓਲ ਨੇ ਬਕਾਇਦਾ ਚਿਥਾ ਤੇ ਜਾ ਕੇ ਅਸਥੀਆਂ ਚੁਗੀਆਂ ਔਰ ਜਲ ਪ੍ਰਵਾਹ ਕਰਨ ਦਾ ਅੱਜ ਪ੍ਰੋਗਰਾਮ ਹੈ। ਸੋ ਕਿਤੇ ਨਾ ਕਿਤੇ ਧਰਮਿੰਦਰ ਦੇ ਜਾਣ ਦੇ ਨਾਲ ਫਿਲਮ ਇੰਡਸਟਰੀ ਅੱਜ ਉਦਾਸ ਹੋ ਚੁੱਕੀ ਹੈ ਔਰ ਬੜੇ ਸਟਰਗਲ ਕੀਤਾ ਹੈ। ਕਿੱਥੋਂ ਮਤਲਬ ਸਾਹਨੇਵਾਲ ਤੋਂ ਉੱਠ ਕੇ ਬਾਈ ਟ੍ਰੇਨ ਜਾਣਾ, ਜਾ ਕੇ ਪਹਿਲਾਂ ਉਸ ਤੋਂ ਸੁਪਨੇ ਲੈਣੇ ਕਿ ਮੈਂ ਐਕਟਰ ਬਣੂੰਗਾ, ਐਕਟਰ ਬਣੂੰਗਾ, ਔਰ ਉਸ ਤੋਂ ਬਾਅਦ ਟਿਊਬਵੈੱਲ ਆਪਰੇਟਰ ਦੀ ਨੌਕਰੀ ਕਰਨ ਦੇ ਬਾਵਜੂਦ ਸਭ ਕੁਝ ਛੱਡ ਕੇ ਬੰਬੇ ਚਲਾ ਗਿਆ। 1960 ਦੇ ਵਿੱਚ ਉਹਨਾਂ ਦੀ ਪਹਿਲੀ ਜਿਹੜੀ ਫਿਲਮ ਆਈ ਸੀ ਔਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਕਿੱਦਾਂ ਫਿਲਮਾਂ ਦੀਆਂ ਲਾਈਨਾਂ ਲੱਗੀਆਂ। ਔਰ ਉਹਨਾਂ ਦੇ ਬੇਟੇ ਵੀ ਸਟਾਰ ਹੈ, ਹੇਮਾ ਮਾਲਿਨੀ ਤਾਂ ਤੁਸੀਂ ਜਾਣਦੇ ਹੀ ਹੋ, ਤੇ ਉਹਨਾਂ ਦੀ ਬੇਟੀ ਈਸ਼ਾ ਦਿਓਲ ਨੇ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਕੁੱਲ ਮਿਲਾ ਕੇ ਆਪਾਂ ਕਰੀਏ ਤਾਂ ਧਰਮਿੰਦਰ ਦੇ ਜਾਣ ਦੀ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਹੋਈ ਹੈ, ਦੁੱਖ ਹੋਇਆ ਹੈ ਕਿ ਮਤਲਬ ਕਈ ਪ੍ਰੋਜੈਕਟ ਜਿਹੜੇ ਉਲੀਕੇ ਹੋਏ ਸਨ ਕਈਆਂ ਲੋਕਾਂ ਨੇ, ਕਈਆਂ ਪ੍ਰੋਡਿਊਸਰਾਂ ਨੇ, ਉਹ ਕਿਤੇ ਨਾ ਕਿਤੇ ਅਧੂਰੇ ਨਜ਼ਰ ਆਉਣਗੇ। ਸੋ POSU-NAMA ਚੈਨਲ ਦੀ ਸਮੁੱਚੀ ਟੀਮ ਵੱਲੋਂ ਫਿਲਮ ਸਟਾਰ ਧਰਮਿੰਦਰ ਦੇ ਜਾਣ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਹਮਦਰਦੀ ਹੈ ਔਰ ਅਕਾਲ ਪੁਰਖ ਦੇ ਚਰਨਾਂ ਵਿੱਚ ਸਾਡੀ ਇਹੀ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ, ਸਥਾਨ ਦੇਣਾ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।